ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇੱਕ ਬਹੁਤ ਹੀ ਵਧੀਆ ਉਪਾਅ ਲੈ ਕੇ ਆਏ ਹਾਂ। ਚਾਰ ਕਾਲੀਆਂ ਮਿਰਚਾਂ ਦਾ ਇੱਕ ਛੋਟਾ ਜਿਹਾ ਉਪਾਅ, ਜੋ ਕਿ ਤੁਹਾਡੇ ਦੁਸ਼ਮਣਾਂ ਨੂੰ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਦੂਰ ਕਰਕੇ ਰੱਖ ਦੇਵੇਗਾ। ਜੇਕਰ ਤੁਹਾਡੇ ਉੱਪਰ ਕਿਸੇ ਦਾ ਕੁਝ ਕੀਤਾ ਕਰਵਾਇਆ ਹੈ, ਉਹ ਦੂਰ ਹੋਵੇਗਾ। ਤੁਹਾਡੇ ਘਰ ਦੇ ਉੱਪਰ ਕੋਈ ਵੀ ਪਰੇਸ਼ਾਨੀ ਚੱਲ ਰਹੀ ਹੈ, ਮੁਸ਼ਕਲ ਚੱਲ ਰਹੀ ਹੈ, ਉਹ ਇਸ ਉਪਾਅ ਨੂੰ ਕਰਨ ਦੇ ਨਾਲ ਦੂਰ ਹੋ ਜਾਵੇਗੀ। ਸੋ ਇਸ ਤਰੀਕੇ ਦੇ ਨਾਲ ਗੱਲ ਕਰਦੇ ਹਾਂ ਕਿ ਇਸ ਉਪਾਅ ਨੂੰ ਆਪਾਂ ਕਿਵੇਂ ਕਰਨਾ ਹੈ, ਕਦੋਂ ਤੇ ਕਿਹੜੇ ਤਰੀਕੇ ਤੇ ਕਿਸ ਵਿਧੀ ਦੇ ਅਨੁਸਾਰ ਕਰਨਾ ਹੈ। ਇਹ ਸਾਰੀ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਬੇਨਤੀ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਜੀ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਭੈਣ ਭਰਾ ਦਾ ਭਲਾ ਹੋ ਸਕਦਾ ਹੈ। ਸਿਰਫ ਚਾਰ ਕਾਲੀਆਂ ਮਿਰਚਾਂ ਟਾਇਲਟ ਦੇ ਵਿੱਚ ਸੁੱਟ ਦਿਓ ਤੇ ਦੁਸ਼ਮਣ ਗੋਡੇ ਟੇਕ ਦੇਵੇਗਾ। ਸੰਗਤ ਜੀ, ਤੁਹਾਡੀ ਜ਼ਿੰਦਗੀ ਦੇ ਵਿੱਚੋਂ ਉਹ ਦੂਰ ਹੋ ਜਾਵੇਗਾ। ਜੇਕਰ ਦੁਸ਼ਮਣ ਤੁਹਾਨੂੰ ਹਰ ਪਾਸਿਓਂ ਪਰੇਸ਼ਾਨ ਕਰ ਰਹੇ ਨੇ, ਤੁਹਾਨੂੰ ਅਜਿਹਾ ਲੱਗਦਾ ਹੈ ਕਿ ਤੁਹਾਡੇ ਜੀਵਨ ਵਿੱਚ ਦੁਸ਼ਮਣਾਂ ਨੇ ਇੰਨੀ ਉਥਲ-ਪੁਥਲ ਮਚਾ ਰੱਖੀ ਹੈ ਕਿ ਉਹ ਤੁਹਾਡਾ ਪੂਰਾ ਜੀਵਨ ਖਰਾਬ ਕਰਦੇ ਜਾ ਰਹੇ ਨੇ, ਬਰਬਾਦ ਕਰਦੇ ਜਾ ਰਹੇ ਨੇ, ਤਾਂ ਕਾਲੀ ਮਿਰਚ ਦੇ ਚਾਰ ਦਾਣੇ ਤੁਹਾਡੇ ਦੁਸ਼ਮਣ ਦੀ ਕਮਰ ਤੋੜ ਦੇਣਗੇ। ਦੁਸ਼ਮਣ ਦੀ ਸਾਰੀ ਆਕੜ ਨਿਕਲ ਜਾਵੇਗੀ, ਦੁਸ਼ਮਣ ਦੁਸ਼ਮਣੀ ਕਰਨਾ ਭੁੱਲ ਜਾਵੇਗਾ। ਅਜਿਹਾ ਉਪਾਅ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ। ਅੱਜ ਦੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਲੋਕ ਗੁਪਤ ਵੈਰੀਆਂ ਤੋਂ ਪਰੇਸ਼ਾਨ ਨੇ, ਕਹਿਣ ਤੋਂ ਭਾਵ ਗੁਪਤ ਦੁਸ਼ਮਣਾਂ ਤੋਂ, ਅਜਿਹੇ ਦੁਸ਼ਮਣਾਂ ਤੋਂ ਜੋ ਪਿੱਠ ਦੇ ਪਿੱਛੇ ਵਾਰ ਕਰਦੇ ਨੇ। ਹੁਣ ਦੇਖੋ, ਗੁਪਤ ਦੁਸ਼ਮਣ ਕੀ ਕਰਦੇ ਨੇ ਕਿ ਪਿੱਠ ਪਿੱਛੇ ਤਾਂਤਰਿਕ ਕਿਰਿਆਵਾਂ ਕਰਵਾਉਂਦੇ ਨੇ। ਜਦੋਂ ਟੂਣਾ, ਕਾਲਾ ਜਾਦੂ ਅਜਿਹੀਆਂ ਚੀਜ਼ਾਂ ਗੁਪਤ ਦੁਸ਼ਮਣ ਹੀ ਕਰਵਾਉਂਦੇ ਨੇ ਤੇ ਵਿਅਕਤੀ ਨੂੰ ਪਤਾ ਵੀ ਨਹੀਂ ਲੱਗਦਾ ਕਿ ਗੁਪਤ ਦੁਸ਼ਮਣ ਇਹੀ ਸੋਚ ਕੇ ਅਜਿਹੀਆਂ ਚੀਜ਼ਾਂ ਕਰਵਾਉਂਦੇ ਨੇ ਕਿ ਉਹ ਵਿਅਕਤੀ ਪੂਰੀ ਤਰ੍ਹਾਂ ਬਰਬਾਦ ਹੋ ਜਾਵੇ, ਨਾ ਤਾਂ ਉਸਦੇ ਕੋਲ ਪੈਸਾ ਰਹੇ ਤੇ ਉਸਦਾ ਵਪਾਰ ਰਹੇ ਤੇ ਘਰ ਵਿੱਚ ਉਸਦੇ ਲੜਾਈ ਝਗੜੇ ਤੇ ਕਲੇਸ਼ ਵੱਧ ਜਾਣ। ਹੁਣ ਦੇਖੋ, ਜਿਸ ਘਰ ਦੇ ਵਿੱਚ ਲੜਾਈ ਝਗੜੇ ਤੇ ਕਲੇਸ਼ ਬਹੁਤ ਜ਼ਿਆਦਾ ਹੁੰਦੇ ਹਨ, ਉੱਥੇ ਹਮੇਸ਼ਾ ਧਨ ਦੀ ਕਮੀ ਦੇਖਣ ਨੂੰ ਮਿਲਦੀ ਹੈ, ਕਿਉਂਕਿ ਅਜਿਹੇ ਘਰਾਂ ਦੇ ਵਿੱਚ ਪਹਿਲਾਂ ਤਾਂ ਪੈਸਾ ਆਉਂਦਾ ਨਹੀਂ, ਜੇ ਆਉਂਦਾ ਹੈ ਤਾਂ ਉਹ ਪੈਸਾ ਰੁਕਦਾ ਨਹੀਂ। ਤੇ ਦੂਸਰੀ ਗੱਲ, ਜਿਸ ਘਰ 'ਤੇ ਕਾਲਾ ਜਾਦੂ, ਟੂਣੇ ਵਰਗੀਆਂ ਚੀਜ਼ਾਂ ਕਰਵਾਈਆਂ ਜਾਂਦੀਆਂ ਨੇ, ਉਹਨਾਂ ਦੇ ਕੰਮ ਬਹੁਤ ਜਲਦੀ ਵਿਗੜਦੇ ਨੇ ਤੇ ਉਹਨਾਂ ਦਾ ਕੋਈ ਕੰਮ ਨਹੀਂ ਬਣਦਾ ਤੇ ਬਹੁਤ ਵਾਰ ਬਣਿਆ ਬਣਾਇਆ ਕੰਮ ਵੀ ਵਿਗੜ ਜਾਂਦਾ ਹੈ। ਇਸ ਤਰੀਕੇ ਦੇ ਨਾਲ ਦੁਸ਼ਮਣ ਭਾਵੇਂ ਤੁਹਾਨੂੰ ਕਿਸੇ ਵੀ ਤਰ੍ਹਾਂ ਪਰੇਸ਼ਾਨ ਕਰ ਰਹੇ ਹੋਣ, ਮਤਲਬ ਕਿ ਦੁਸ਼ਮਣ ਪਰੇਸ਼ਾਨ ਕਰਦੇ ਹਨ, ਤਾਂ ਕੋਈ ਅਜਿਹਾ ਵਿਅਕਤੀ ਤੁਹਾਡੇ ਜੀਵਨ ਵਿੱਚ ਆਇਆ ਜੋ ਸਾਹਮਣੇ ਤੋਂ ਤੁਹਾਡੇ ਨਾਲ ਦੁਸ਼ਮਣੀ ਕੱਢ ਰਿਹਾ ਤੇ ਤੁਹਾਨੂੰ ਤੰਗ ਪਰੇਸ਼ਾਨ ਕਰ ਰਿਹਾ ਹੈ, ਤੁਹਾਨੂੰ ਡਰਾ ਧਮਕਾ ਰਿਹਾ ਹੈ ਜਾਂ ਫਿਰ ਤੁਹਾਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ, ਤੇ ਆਪਣੇ ਪੈਸੇ ਦੇ ਦਮ ਤੇ, ਆਪਣੀ ਤਾਕਤ ਦੇ ਦਮ ਤੇ ਜੇ ਕੋਈ ਵੀ ਵਿਅਕਤੀ ਤੁਹਾਨੂੰ ਦਬਾ ਰਿਹਾ ਤਾਂ ਇੰਝ ਸਮਝ ਲਵੋ ਕਿ ਚਾਰ ਕਾਲੀਆਂ ਮਿਰਚਾਂ ਵਾਲੇ ਉਪਾਅ ਦੇ ਨਾਲ ਤੁਹਾਡੇ ਦੁਸ਼ਮਣ ਪੂਰੀ ਤਰ੍ਹਾਂ ਖਤਮ ਹੋ ਜਾਣਗੇ। ਤੁਹਾਡੇ ਦੁਸ਼ਮਣ ਚਾਰੋਂ ਪਾਸਿਆਂ ਤੋਂ ਦੂਰ ਹੋ ਜਾਣਗੇ ਜਦੋਂ ਚਾਰ ਕਾਲੀਆਂ ਮਿਰਚਾਂ ਟਾਇਲਟ ਦੇ ਵਿੱਚ ਸੁੱਟ ਕੇ ਇੱਕ ਛੋਟਾ ਜਿਹਾ ਉਪਾਅ ਕਰੋਗੇ। ਸੋ ਇਸ ਤਰੀਕੇ ਦੇ ਨਾਲ ਅੱਜ ਦੀ ਵੀਡੀਓ ਦਾ ਜੋ ਵੀ ਉਪਾਅ ਹੈ, ਇਹ ਤੁਹਾਨੂੰ ਘਰ ਬੈਠੇ ਹੀ ਕਰਨਾ ਹੈ, ਤੁਸੀਂ ਕਿਤੇ ਵੀ ਜਾਣਾ ਨਹੀਂ। ਦੂਸਰੀ ਗੱਲ, ਇਹ ਉਪਾਅ ਤੁਹਾਨੂੰ ਕਾਲੀ ਮਿਰਚ ਨਾਲ ਕਰਨਾ ਹੈ ਤੇ ਇਸ ਵਿੱਚ ਤੁਹਾਡੇ ਇੱਕ ਰੁਪਏ ਦਾ ਵੀ ਪੈਸਾ ਖਰਚ ਨਹੀਂ ਹੋਵੇਗਾ, ਤੁਹਾਡਾ ਇੱਕ ਵੀ ਰੁਪਿਆ ਨਹੀਂ ਲੱਗੇਗਾ, ਕਿਉਂਕਿ ਕਾਲੀ ਮਿਰਚ ਤਾਂ ਤੁਹਾਨੂੰ ਆਪਣੀ ਰਸੋਈ ਘਰ ਦੇ ਵਿੱਚੋਂ ਹੀ ਮਿਲ ਜਾਵੇਗੀ। ਜੇ ਨਹੀਂ ਵੀ ਹੈ ਤਾਂ ਇਹ ਦਸ ਰੁਪਏ ਦੀ ਤੁਸੀਂ ਸਾਰੀ ਕਾਲੀ ਮਿਰਚ ਬਾਜ਼ਾਰ ਤੋਂ ਜਾਂ ਫਿਰ ਤੁਸੀਂ ਕਿਸੇ ਵੀ ਸ਼ੋਪ ਤੋਂ ਦਸ ਤੋਂ ਵੀਹ ਰੁਪਏ ਦੀ ਕਾਲੀ ਮਿਰਚ ਲਿਆ ਕੇ ਵੀ ਇਹ ਉਪਾਅ ਕਰ ਸਕਦੇ ਹੋ। ਕਾਲੀ ਮਿਰਚ ਦਾ ਇਹ ਉਪਾਅ ਤੁਹਾਨੂੰ ਰਾਤ ਨੂੰ ਕਰਨਾ ਹੈ, ਕਿਉਂਕਿ ਜਦੋਂ ਇਸ ਉਪਾਅ ਨੂੰ ਤੁਸੀਂ ਰਾਤ ਨੂੰ ਕਰਦੇ ਹੋ ਤਾਂ ਇਹ ਉਪਾਅ ਤੁਰੰਤ ਸਫਲ ਹੁੰਦਾ ਹੈ। ਕਹਿਣ ਤੋਂ ਭਾਵ ਕਿ ਤੁਰੰਤ ਹੀ ਤੁਹਾਨੂੰ ਇਸ ਦਾ ਲਾਭ ਮਿਲਦਾ ਹੈ। ਇਸ ਉਪਾਅ ਨੂੰ ਕੋਈ ਵੀ ਵਿਅਕਤੀ ਕਰ ਸਕਦਾ ਹੈ। ਤੇ ਹੁਣ ਕਰਨਾ ਕਿਹੜੇ ਦਿਨ ਹੈ? ਸ਼ਨੀਵਾਰ ਦਾ ਦਿਨ ਸਭ ਤੋਂ ਜ਼ਿਆਦਾ ਉੱਤਮ ਹੈ ਤੇ ਇਸ ਉਪਾਅ ਨੂੰ ਕਰਨ ਦੇ ਲਈ ਐਤਵਾਰ ਦਾ ਦਿਨ ਵੀ ਬਹੁਤ ਜ਼ਿਆਦਾ ਵਧੀਆ ਮੰਨਿਆ ਜਾਂਦਾ ਹੈ ਤੇ ਇਸ ਉਪਾਅ ਨੂੰ ਤੁਸੀਂ ਮੰਗਲਵਾਰ ਦੇ ਦਿਨ ਵੀ ਕਰ ਸਕਦੇ ਹੋ। ਤੇ ਚਲੋ ਗੱਲ ਕਰ ਲੈਂਦੇ ਹਾਂ ਉਪਾਅ ਦੀ ਕਿ ਉਪਾਅ ਕਰਨਾ ਕਿਸ ਜਗ੍ਹਾ ਤੇ ਹੈ। ਘਰ ਦੇ ਕਿਸੇ ਵੀ ਇਕਾਂਤ ਸਥਾਨ ਤੇ ਤੁਹਾਨੂੰ ਇਸ ਉਪਾਅ ਨੂੰ ਕਰਨਾ ਹੈ, ਮਤਲਬ ਘਰ ਦੇ ਵਿੱਚ ਅਜਿਹੀ ਜਗ੍ਹਾ ਤੇ ਬੈਠ ਕੇ ਉਪਾਅ ਕਰੋ ਜਿੱਥੇ ਇਸ ਉਪਾਅ ਨੂੰ ਕਰਦੇ ਸਮੇਂ ਤੁਹਾਨੂੰ ਕੋਈ ਰੋਕੇ ਟੋਕੇ ਨਾ। ਤੇ ਉਪਾਅ ਨੂੰ ਕਰਨ ਦੇ ਲਈ ਸਭ ਤੋਂ ਪਹਿਲਾਂ ਤੁਸੀਂ ਚਾਰ ਕਾਲੀਆਂ ਮਿਰਚਾਂ ਦੇ ਦਾਣੇ ਲੈਣੇ ਨੇ। ਜੋ ਕਾਲੀ ਮਿਰਚ ਦੇ ਦਾਣੇ ਤੁਸੀਂ ਲੈਣੇ ਨੇ ਉਹ ਬਿਲਕੁਲ ਵੀ ਟੁੱਟੇ ਹੋਏ ਨਹੀਂ ਹੋਣੇ ਚਾਹੀਦੇ। ਇੱਕ ਵੀ ਕਾਲੀ ਮਿਰਚ ਦਾ ਦਾਣਾ ਟੁੱਟਿਆ ਹੋਇਆ ਨਹੀਂ ਲੈਣਾ, ਨਹੀਂ ਤਾਂ ਤੁਹਾਡਾ ਕੀਤਾ ਗਿਆ ਉਪਾਅ ਕੰਮ ਨਹੀਂ ਕਰੇਗਾ। ਤੇ ਚਾਰ ਕਾਲੀਆਂ ਮਿਰਚਾਂ ਦੇ ਦਾਣੇ ਨੇ, ਤੁਸੀਂ ਬੈਠ ਜਾਣਾ ਜ਼ਮੀਨ ਤੇ ਤੇ ਬੈਠ ਕੇ ਵੀ ਕਰ ਸਕਦੇ ਹੋ। ਜੇ ਤੁਸੀਂ ਜ਼ਮੀਨ ਤੇ ਨਹੀਂ ਬੈਠ ਸਕਦੇ, ਤੁਹਾਨੂੰ ਕੋਈ ਪ੍ਰੋਬਲਮ ਹੈ, ਤਾਂ ਤੁਸੀਂ ਬਿਸਤਰ ਤੇ, ਕੁਰਸੀ ਤੇ ਜਾਂ ਫਿਰ ਕਿਤੇ ਵੀ ਬੈਠ ਕੇ ਸੋਫੇ ਤੇ ਇਸ ਉਪਾਅ ਨੂੰ ਤੁਸੀਂ ਕਰ ਸਕਦੇ ਹੋ। ਇਸ ਦੇ ਨਾਲ ਨਾਲ ਜਦੋਂ ਵੀ ਤੁਸੀਂ ਚਾਰ ਕਾਲੀਆਂ ਮਿਰਚਾਂ ਦੇ ਦਾਣੇ ਤੁਸੀਂ ਲੈਣੇ ਨੇ, ਤੁਸੀਂ ਖੱਬੇ ਹੱਥ ਦੇ ਵਿੱਚ ਰੱਖ ਲੈਣੇ ਨੇ। ਇੱਕ ਕਾਲੀ ਮਿਰਚ ਦਾ ਦਾਣਾ ਤੁਹਾਨੂੰ ਚੁੱਕਣਾ ਹੈ ਤੇ ਇੱਕ ਮੰਤਰ ਬੋਲਣਾ ਹੈ। ਇਸ ਮੰਤਰ ਨੂੰ ਤੁਸੀਂ ਚੰਗੀ ਤਰ੍ਹਾਂ ਨੋਟ ਵੀ ਕਰ ਸਕਦੇ ਹੋ ਤੇ ਤੁਸੀਂ ਇਸ ਮੰਤਰ ਨੂੰ ਜਾਂ ਫਿਰ ਯਾਦ ਕਰਕੇ ਵੀ ਰੱਖ ਸਕਦੇ ਹੋ। ਮੰਤਰ ਸ਼੍ਰੀ ਭੈਰਵਾਏ ਨਮ। ਫਿਰ ਦੂਜੀ ਕਾਲੀ ਮਿਰਚ ਦਾ ਦਾਣਾ ਤੁਹਾਨੂੰ ਹੱਥ ਵਿੱਚ ਫੜਨਾ ਹੈ, ਫਿਰ ਤੁਹਾਨੂੰ ਇਹੀ ਮੰਤਰ ਬੋਲਣਾ ਹੈ, ਸ਼੍ਰੀ ਭੈਰਵਾਏ ਨਮ। ਹਰ ਕਾਲੀ ਮਿਰਚ ਦੇ ਦਾਣੇ ਜਦੋਂ ਵੀ ਪਕੜਨੇ ਹਨ ਤੇ ਇਹ ਮੰਤਰ ਬੋਲਣਾ ਹੈ, ਸ਼੍ਰੀ ਭੈਰਵਾਏ ਨਮਾ ਦਾ ਇਹ ਮੰਤਰ ਬੋਲਣਾ ਤੇ ਕਾਲੀ ਮਿਰਚ ਦੇ ਦਾਣੇ ਤੁਹਾਨੂੰ ਦੂਜੇ ਪਾਸੇ ਰੱਖ ਦੇ ਜਾਣਾ ਹੈ ਤੇ ਕਿਸੇ ਕਟੋਰੀ ਦੇ ਵਿੱਚ ਰੱਖ ਲਵੋ, ਕਿਸੇ ਕਾਗਜ਼ ਤੇ ਰੱਖ ਦਵੋ ਜਾਂ ਫਿਰ ਹੇਠਾਂ ਜ਼ਮੀਨ ਤੇ ਵੀ ਤੁਸੀਂ ਇਸ ਨੂੰ ਰੱਖ ਸਕਦੇ ਹੋ। ਕਾਲੀ ਮਿਰਚ ਦੇ ਇਹ ਚਾਰੋਂ ਦਾਣੇ ਤੁਸੀਂ ਆਪਣੇ ਹੱਥ ਤੋਂ ਹੇਠਾਂ ਰੱਖੋਗੇ ਤੇ ਮੰਤਰ ਬਿਲਕੁਲ ਧਿਆਨ ਦੇ ਨਾਲ ਤੁਹਾਨੂੰ ਬੋਲਣਾ ਹੈ, ਕਿਉਂਕਿ ਮੰਤਰ ਵਿੱਚ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਇਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ ਕਿ ਉਹਨਾਂ ਚਾਰੋਂ ਕਾਲੀਆਂ ਮਿਰਚਾਂ ਦੇ ਦਾਣਿਆਂ ਨੂੰ ਆਪਣੇ ਸੱਜੇ ਹੱਥ ਦੀ ਹਥੇਲੀ ਤੇ ਰੱਖਣਾ ਹੈ ਤੇ ਆਪਣੀ ਮੁੱਠੀ ਨੂੰ ਤੁਸੀਂ ਕਰਕੇ ਬੰਦ, ਜਿੰਨਾ ਵੀ ਹੋ ਸਕੇ ਓਨਾ ਤੁਸੀਂ ਮੁੱਠੀ ਨੂੰ ਬੰਦ ਕਰਨਾ ਤੇ ਮੁੱਠੀ ਨੂੰ ਬੰਦ ਕਰਨ ਤੋਂ ਬਾਅਦ ਤੁਸੀਂ ਬੋਲਣਾ ਹੈ ਕਿ ਸਾਡੇ ਦੁਸ਼ਮਣ ਦਾ ਨਾਸ਼ ਹੋ ਜਾਵੇ, ਦੁਸ਼ਮਣ ਦਾ ਨਾਸ਼। ਇਹ ਉਦੋਂ ਹੀ ਬੋਲਣਾ ਹੈ ਜੇ ਤੁਸੀਂ ਆਪਣੇ ਦੁਸ਼ਮਣ ਦਾ ਨਾਮ ਨਹੀਂ ਜਾਣਦੇ। ਤੇ ਹੁਣ ਮੰਨ ਲਓ ਕਿ ਤੁਸੀਂ ਆਪਣੇ ਦੁਸ਼ਮਣ ਦਾ ਨਾਮ ਜਾਣਦੇ ਹੋ ਤਾਂ ਤੁਸੀਂ ਨਾਮ ਬੋਲ ਕੇ ਤੁਹਾਨੂੰ ਨਾਸ਼ ਬੋਲਣਾ ਹੈ ਤੇ ਉਸ ਵਿਅਕਤੀ ਦਾ ਨਾਸ਼ ਹੋਵੇ। ਅਜਿਹਾ ਤੁਹਾਨੂੰ ਸੋਚਣਾ ਹੈ ਕਿ ਜੋ ਤੁਹਾਡਾ ਦੁਸ਼ਮਣ ਹੈ ਉਸ ਦੀ ਤਾਕਤ ਖਤਮ ਹੋ ਰਹੀ ਹੈ, ਤੁਹਾਡੇ ਵੈਰੀ ਦੁਸ਼ਮਣ ਖਤਮ ਹੋ ਰਹੇ ਹਨ। ਇੰਨਾ ਕਰਨ ਤੋਂ ਬਾਅਦ ਤੁਸੀਂ ਕੀ ਕਰਨਾ ਹੈ ਕਿ ਜੋ ਕਾਲੀ ਮਿਰਚ ਦੇ ਦਾਣੇ ਤੁਹਾਡੇ ਕੋਲ ਹਨ, ਇਹ ਕਾਲੀ ਮਿਰਚ ਦੇ ਦਾਣੇ ਤੁਸੀਂ ਆਪਣੇ ਵਾਸ਼ਰੂਮ ਦੇ ਵਿੱਚ ਲੈ ਕੇ ਜਾਣੇ ਹਨ ਤੇ ਵਾਸ਼ਰੂਮ ਦੇ ਵਿੱਚ ਜਾ ਕੇ ਤੁਹਾਨੂੰ ਇੱਕ ਇੱਕ ਕਰਕੇ ਕਾਲੀ ਮਿਰਚ ਦੇ ਸਾਰੇ ਦਾਣੇ ਟਾਇਲਟ ਦੇ ਵਿੱਚ ਸੁੱਟ ਦੇਣੇ ਹਨ ਤੇ ਚਾਰੋਂ ਦਾਣੇ ਇਕੱਠੇ ਨਹੀਂ ਸੁੱਟਣੇ, ਇੱਕ ਇੱਕ ਕਰਕੇ ਸੁੱਟਣੇ ਹਨ। ਇੱਕ ਦਾਣਾ ਤੁਸੀਂ ਸੁੱਟੋਗੇ ਤੇ ਤੁਸੀਂ ਨਾਲ ਇੱਕ ਮੰਤਰ ਬੋਲਣਾ ਹੈ ਹੁਣ ਹਨ ਹਨ ਸਵਾਹਾ, ਇੰਨਾ ਤੁਹਾਨੂੰ ਜ਼ਰੂਰ ਬੋਲਣਾ ਹੈ ਤੇ ਉਸ ਤੋਂ ਬਾਅਦ ਤੁਹਾਨੂੰ ਫਲੱਸ਼ ਜਿਹੜੀ ਹੈ ਉਸ ਨੂੰ ਚਾਲੂ ਕਰ ਦੇਣਾ ਹੈ ਤੇ ਸਾਰੀਆਂ ਕਾਲੀਆਂ ਮਿਰਚਾਂ ਦੇ ਦਾਣੇ ਫਲੱਸ਼ ਹੋ ਜਾਣਗੇ ਤੇ ਜਿੰਨੇ ਵੀ ਤੁਹਾਡੇ ਦੁਸ਼ਮਣ ਨੇ ਜਾਂ ਤੁਹਾਡੇ ਦੁਸ਼ਮਣ ਦਾ ਕੁਝ ਕੀਤਾ ਕਰਵਾਇਆ ਹੈ ਤਾਂ ਕੋਈ ਵੀ ਤਾਂਤਰਿਕ ਕਿਰਿਆ ਕੀਤੀ ਹੋਈ ਹੈ ਜਾਂ ਫਿਰ ਕਾਲਾ ਜਾਦੂ ਟੂਣਾ ਕੀਤਾ ਹੋਇਆ, ਤਾਂ ਸਮਝ ਲਓ ਇਹ ਸਾਰੀਆਂ ਚੀਜ਼ਾਂ ਇਸ ਕਾਲੀ ਮਿਰਚ ਦੇ ਅੰਦਰ ਆ ਚੁੱਕੀਆਂ ਨੇ। ਤੇ ਹੁਣ ਤੁਸੀਂ ਉਹਨਾਂ ਕਾਲੀਆਂ ਮਿਰਚਾਂ ਦੇ ਦਾਣਿਆਂ ਨੂੰ ਫਲੱਸ਼ ਕਰ ਦਿੱਤਾ ਤਾਂ ਸਮਝ ਲਵੋ ਜੋ ਵੈਰੀ ਦਾ ਕੀਤਾ ਕਰਵਾਇਆ ਹੈ ਉਹ ਸਭ ਕੁਝ ਕਾਲੀ ਮਿਰਚ ਦੇ ਦਾਣਿਆਂ ਦੇ ਨਾਲ ਹੀ ਚਲਾ ਗਿਆ ਹੈ। ਤੇ ਇਸ ਤਰੀਕੇ ਦੇ ਨਾਲ ਜੇਕਰ ਤੁਹਾਡੇ ਦੁਸ਼ਮਣ ਤੁਹਾਡੇ ਤੋਂ ਅੱਗੇ ਵੀ ਕੁਝ ਕਰਨ ਦੀ ਸੋਚਦੇ ਹਨ ਜਾਂ ਕਰਵਾਉਂਦੇ ਹਨ, ਜਾਂ ਤੁਸੀਂ ਇਸ ਉਪਾਅ ਨੂੰ ਦੁਬਾਰਾ ਵੀ ਕਰ ਸਕਦੇ ਹੋ। ਜਦੋਂ ਵੀ ਤੁਹਾਨੂੰ ਲੱਗੇ ਕਿ ਜੀਵਨ ਵਿੱਚ ਕਿ ਜੀਵਨ ਦੇ ਵਿੱਚ ਕਸ਼ਟ ਬਹੁਤ ਜ਼ਿਆਦਾ ਆ ਰਹੇ ਹਨ, ਸਮੱਸਿਆਵਾਂ ਦੂਰ ਨਹੀਂ ਹੋ ਰਹੀਆਂ, ਤਾਂ ਇਹ ਉਪਾਅ ਤੁਸੀਂ ਜ਼ਰੂਰ ਕਰੋ। ਜਿਵੇਂ ਕਿ ਹਰ ਦੋ ਤਿੰਨ ਮਹੀਨਿਆਂ ਦੇ ਬਾਅਦ ਇਸ ਉਪਾਅ ਨੂੰ ਤੁਸੀਂ ਕਰ ਸਕਦੇ ਹੋ ਜਾਂ ਹਰ ਮਹੀਨੇ ਦੇ ਵਿੱਚ ਇੱਕ ਦੋ ਵਾਰ ਜ਼ਰੂਰ ਕਰੋ। ਜੇ ਤੁਹਾਡੇ ਜੀਵਨ ਦੇ ਵਿੱਚ ਸਮੱਸਿਆ ਨਹੀਂ ਤਾਂ ਤੁਸੀਂ ਕਦੇ ਵੀ ਇਸ ਉਪਾਅ ਨੂੰ ਨਾ ਕਰੋ। ਇਹ ਉਪਾਅ ਰਾਤ ਨੂੰ ਹੀ ਤੁਹਾਨੂੰ ਕਰਨਾ ਹੈ। ਇਸ ਨੂੰ ਲੇਡੀ ਜੈਂਟਸ ਕੋਈ ਵੀ ਕਰ ਸਕਦਾ ਹੈ। ਇਹ ਉਪਾਅ ਬਹੁਤ ਵਧੀਆ ਚਮਤਕਾਰੀ ਉਪਾਅ ਚਾਰ ਕਾਲੀਆਂ ਮਿਰਚਾਂ ਦਾ ਤੁਸੀਂ ਜ਼ਰੂਰ ਇੱਕ ਵਾਰ ਇਸ ਉਪਾਅ ਨੂੰ ਕਰਕੇ ਦੇਖਿਓ, ਤੁਹਾਡੀਆਂ ਤੁਹਾਡੇ ਘਰ ਦੀਆਂ ਸਾਰੀਆਂ ਪ੍ਰੋਬਲਮ ਨੇ ਜਿਹੜੀਆਂ ਦੂਰ ਹੋ ਜਾਣਗੀਆਂ। ਇਹ ਸੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਉਪਾਅ ਤੇ ਜਾਣਕਾਰੀ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਅੱਗੇ ਵੀ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।